ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਦਰਸ਼ਕੋ, ਆਪ ਜੀ ਵੇਖ ਰਹੇ ਹੋ ਹੋਂਦ। ਮੈਂ ਆਪ ਜੀ ਸਾਰਿਆਂ ਦਾ ਹੀ ਜੀ ਆਇਆਂ ਨੂੰ ਕਰਦਾ ਹਾਂ। ਜਿੱਦਾਂ ਕਿ ਆਪ ਜੀ ਸਾਰੇ ਜਾਣਦੇ ਹੋ, ਆਪਾਂ ਹਮੇਸ਼ਾ ਹੀ ਆਪ ਜੀ ਦੇ ਸਾਹਮਣੇ ਰੂਬਰੂ ਹੁੰਦੀਆਂ, ਕੋਈ ਵੀ ਪੰਥਕ ਕਾਰਜ ਹੁੰਦੇ ਨੇ ਜਾਂ ਸਮਾਗਮ ਹੁੰਦੇ ਨੇ, ਬੜੇ ਹੀ ਰੀਝ ਲਗਾ ਕੇ ਜਦੋਂ ਪ੍ਰਬੰਧਕ ਉਸ ਸਮਾਗਮ ਨੂੰ ਉਡੀਕਦੇ ਹਨ ਤੇ ਆਪਾਂ ਵੀ ਬੜੀ ਰੀਝ ਦੇ ਨਾਲ ਉਹਨਾਂ ਦਾ ਸੁਨੇਹਾ ਆਪ ਜੀ ਤੱਕ ਪਹੁੰਚਾਈਦਾ ਹੈ। ਤੇ ਉਸੇ ਸਮਾਗਮ ਦੇ ਤਹਿਤ ਆਪਾਂ ਆਪ ਜੀ ਦੇ ਸਾਹਮਣੇ ਅੱਜ ਰੂਬਰੂ ਹੋਏ ਹਾਂ। ਇੱਕ ਐਸਾ ਸਮਾਗਮ ਜਿਹੜਾ ਹਰ ਸਾਲ ਹੁੰਦਾ ਹੈ ਤੇ ਜਿਸ ਦੇ ਵਿੱਚ ਐਸੀ ਕੌਮੀ ਸ਼ਖਸੀਅਤਾਂ ਪੁੱਜਦੀਆਂ, ਸਾਰੀ ਸੰਗਤ ਪੁੱਜਦੀ ਹੈ, ਜਿਹੜੇ ਨਿਰੰਤਰ ਰੂਪ ਤੋਂ ਇੰਨੇ ਸਾਲਾਂ ਤੋਂ, ਲੰਬੇ ਅਰਸੇ ਤੋਂ ਸੇਵਾਵਾਂ ਨਿਭਾ ਰਹੇ ਨੇ। ਜੀ ਹਾਂ ਦਰਸ਼ਕੋ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ ਅਤੇ ਪੰਥ ਰਤਨ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲੇ, ਮੈਨੂੰ ਲੱਗਦਾ ਹੈ ਕਿਸੇ ਪਰਿਚੈ ਦੇ ਮੁਹਤਾਜ ਨਹੀਂ ਹਨ, ਤੇ ਉਹਨਾਂ ਦੇ ਵੱਲੋਂ ਹੀ ਉਸਾਰੇ ਹੋਏ ਗੁਰਸ਼ਬਦ ਪ੍ਰਚਾਰ ਸਭਾ ਸੋਹਾਣਾ ਬ੍ਰਾਂਚ ਜੰਮੂ ਦੇ ਮੁੱਖ ਸੇਵਾਦਾਰ ਭਾਈ ਭੁਪਿੰਦਰ ਸਿੰਘ ਜੀ ਮੇਰੇ ਨਾਲ ਹਨ। ਤੇ ਉਹ ਜਿਹੜਾ ਸਾਲਾਨਾ ਸਮਾਗਮ ਹੈ, ਸਾਲਾਨਾ ਗੁਰਮਤਿ ਸਮਾਗਮ ਹੈ, ਉਸ ਦਾ ਕਿੱਦਾਂ ਦਾ ਬਿਊਰਾ ਰਹਿੰਦਾ ਹੈ ਤੇ ਕਿੱਦਾਂ ਕਿੱਦਾਂ ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਦੇ ਵੱਲੋਂ ਸਮਾਗਮ ਕੀਤੇ ਜਾਂਦੇ ਨੇ, ਤੇ ਡਿਟੇਲ ਵਾਈਜ਼ ਆਪਾਂ ਗੱਲਬਾਤ ਕਰਾਂਗੇ ਕਿ ਇੰਨੇ ਲੰਬੇ ਅਰਸੇ ਤੋਂ ਸੇਵਾਵਾਂ ਦੇ ਪਿੱਛੇ ਕੀ ਕੁਝ ਹਾਸਲ ਕੀਤਾ ਹੈ ਤੇ ਕੀ ਕੁਝ ਪ੍ਰੇਰਨਾ ਸਰੋਤ ਹੈ ਸਾਰੀ ਸੰਗਤ ਦੇ ਲਈ। ਸਭ ਤੋਂ ਪਹਿਲਾਂ ਆਪ ਜੀ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਕੋਈ ਲੰਬੇ ਅਰਸੇ ਤੋਂ ਸੇਵਾਵਾਂ ਨਿਭਾ ਰਿਹਾ ਹੁੰਦਾ ਹੈ, ਸੰਗਤਾਂ ਵੀ ਕਾਫੀ ਚਾਹਵਾਨ ਹੁੰਦੀਆਂ ਕਿ ਉਹ ਦਿਹਾੜੇ ਕਦੋਂ ਮੁੜ ਤੋਂ ਵਾਪਿਸ ਆਉਣਗੇ, ਜਦੋਂ ਸਾਨੂੰ ਫਿਰ ਤੋਂ ਗੁਰਬਾਣੀ ਦੇ ਨਾਲ ਜੁੜਨ ਦਾ ਅਵਸਰ ਮਿਲੇਗਾ। ਫਿਰ ਲੰਬੇ ਤਰੀਕੇ ਨਾਲ ਇਹਦੇ ਉੱਤੇ ਗੱਲਬਾਤ ਕਰਾਂਗੇ, ਲੇਕਿਨ ਸਟਾਰਟਿੰਗ ਦੇ ਵਿੱਚ ਮੈਂ ਚਾਹਾਂਗਾ ਇਸ ਸਮਾਗਮ ਦੇ ਬਾਰੇ ਦੇ ਵਿੱਚ ਤੇ ਆਪ ਜੀ ਦੀ ਯਾਦਾਂ ਦੇ ਬਾਰੇ ਦੇ ਵਿੱਚ, ਜੋ ਤਕਰੀਬਨ ਕਿੰਨੇ ਸਾਲਾਂ ਤੋਂ ਜਦੋਂ ਤੱਕ ਮੈਂ ਸੋਸ਼ਲ ਮੀਡੀਆ ਪਲੇਟਫਾਰਮ ਅਪਣਾ ਰਿਹਾ, ਉਸ ਦੇ ਵਿੱਚ ਆਪ ਜੀ ਆਪਣੀ ਆਪਣੀ ਸੇਵਾ ਨਿਭਾ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤੇਈ ਸਾਲਾਂ ਤੋਂ ਇਹ ਜੋ ਅੰਮ੍ਰਿਤ ਵੇਲੇ ਦਾ ਸਮਾਗਮ ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਨੂੰ ਤਰਸ ਆਇਆ ਸਾਡੇ ਤੇ। ਦਾਸ ਉਸ ਵੇਲੇ ਜੇਈ ਦੀ ਨੌਕਰੀ ਕਰ ਰਹੇ ਸੀ। ਉਹਨਾਂ ਨਾਲ ਮੁਲਾਕਾਤ ਹੋਈ ਤੇ ਕਹਿਣ ਲੱਗੇ, ਜੰਮੂ ਵਿੱਚ ਅੰਮ੍ਰਿਤ ਵੇਲੇ ਦੇ ਸਮਾਗਮ ਤੁਸੀਂ ਸ਼ੁਰੂ ਕਰਨੇ ਹਨ। ਅਸੀਂ ਕਾਫੀ ਸਮੇਂ ਮੀਡੀਆ ਤੋਂ ਪਰੇ ਹੀ ਰਹੇ ਕਿ ਪਹਿਲੇ ਕੁਝ ਕਮਾਈ ਕਰ ਲਈਏ, ਫਿਰ ਅੱਗੇ ਚੱਲੀਏ। ਤੇ ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ, ਸੰਗਤਾਂ ਜੁੜਦੀ ਗਈਆਂ। ਜਦੋਂ ਅਸੀਂ ਸ਼ੁਰੂਆਤ ਕੀਤੀ ਸੀ, ਬਹੁਤ ਥੋੜ੍ਹੀ ਸੰਗਤ ਸੀ। ਕਰਦੇ ਕਰਦੇ ਅੱਜ ਕਾਫੀ ਸੰਗਤ ਅੰਮ੍ਰਿਤ ਵੇਲਾ ਸੰਭਾਲ ਰਹੀ ਹੈ। ਉਹਨਾਂ ਦਾ ਇੱਕੋ ਮਕਸਦ ਸੀ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਦਾ ਕਿ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸਿੱਖ ਕੌਮ ਪ੍ਰਤੀ ਪੂਰੀ ਸ਼ਰਧਾ ਨਾਲ ਨਿਭਾਈ ਔਰ ਸੰਗਤਾਂ ਨੂੰ ਗੁਰ ਸ਼ਬਦ ਨਾਲ ਜੋੜਿਆ। ਉਹ ਕਹਿੰਦੇ ਸਨ, ਅਸੀਂ ਸਰੀਰਾਂ ਨਾਲ ਨਹੀਂ ਜੁੜਨਾ, ਅਸੀਂ ਗੁਰ ਸ਼ਬਦ ਨਾਲ ਜੁੜਨਾ ਹੈ ਔਰ ਗੁਰ ਸ਼ਬਦ ਨਾਲ ਜੁੜਨ ਵਾਸਤੇ ਸਾਨੂੰ ਅੰਮ੍ਰਿਤ ਵੇਲਾ ਸੰਭਾਲਣਾ ਪਏਗਾ। ਸਮਾਂ ਵੀ ਉਹਨਾਂ ਨੇ ਐਸਾ ਦੇ ਦਿੱਤਾ ਅੰਮ੍ਰਿਤ ਵੇਲੇ ਦਾ, ਚਾਰ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਤੁਸੀਂ ਸਿਮਰਨ ਸਾਧਨਾ ਵਿੱਚ ਸੰਗਤ ਨੂੰ ਜੋੜਨਾ ਹੈ, ਆਪ ਜੁੜਨਾ ਹੈ। ਸੋ ਉਹਦੇ 'ਚ ਇੱਕ ਹੋਰ ਪ੍ਰੇਰਨਾ ਸੀ ਉਹਨਾਂ ਦੀ ਕਿ ਜਿਸ ਜਿਸ ਘਰ ਵਿੱਚ ਤੁਸੀਂ ਹਫ਼ਤਾ ਹਫ਼ਤਾ ਵਾਰੀ ਸਮਾਗਮ ਕਰਨੇ ਹਨ, ਉਹਨਾਂ ਦੇ ਪਰਿਵਾਰ ਦੇ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਉਣਾ ਹੈ। ਅੰਮ੍ਰਿਤ ਵੇਲਾ ਸੰਭਾਲਣ ਵਾਸਤੇ, ਅੰਮ੍ਰਿਤ ਬਾਣੀ ਨਾਲ ਜੋੜਨ ਵਾਸਤੇ, ਅੰਮ੍ਰਿਤ ਵੇਲਾ ਸੰਭਾਲਣ ਵਾਸਤੇ ਕਹਿਣਾ ਹੈ। ਉਹ ਜੋ ਵਿਸ਼ਾ ਹੈ ਹੁਣ ਤੱਕ ਚੱਲਦਾ ਆ ਰਿਹਾ ਹੈ। ਅੱਜ ਸਤਿਗੁਰੂ ਜੀ ਤੁਠੇ ਹਨ। ਭਾਈ ਸਾਹਿਬ ਦੇ ਬੜੇ ਰੁਝੇਵੇਂ ਸਨ, ਪਹਿਲੇ ਕੈਨੇਡਾ ਗਏ, ਫਿਰ ਯੂਕੇ ਗਏ, ਹੁਣ ਵੀ ਪਰਸੋਂ ਬੰਬੇ ਤੋਂ ਆ ਕੇ ਜੰਮੂ 'ਚ ਪਹੁੰਚ ਰਹੇ ਹਨ। ਕੱਲ੍ਹ ਉਹਨਾਂ ਨੇ ਜੰਮੂ ਪਹੁੰਚ ਜਾਣਾ ਹੈ। ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਖਾਲਸਾ ਖੰਨੇ ਵਾਲੇ, ਜਿਨ੍ਹਾਂ ਦੀ ਆਪਣੀ ਬਹੁਤ ਕਮਾਈ ਹੈ, ਉਹਨਾਂ ਉਹਦੇ ਬਾਵਜੂਦ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਦੀ ਜੋ ਸਾਰੀ ਉਮਰ ਦੀ ਕਮਾਈ ਉਹ ਐਡ ਹੋ ਕੇ ਅੱਜ ਉਹ ਪੰਥ ਵਿੱਚ ਵਿਚਰ ਰਹੇ ਹਨ ਔਰ ਸ਼ਬਦ ਨਾਲ ਜੋੜ ਰਹੇ ਹਨ। ਸੋ ਆਸ ਹੈ ਇਹਨਾਂ ਸਮਾਗਮਾਂ ਵਿੱਚ ਮੇਰੀ ਬੇਨਤੀ ਹੈ, ਜਿੰਨੇ ਵੀ ਦਰਸ਼ਕ ਸੁਣ ਰਹੇ ਹਨ, ਵੀ ਆਓ ਉਹਨਾਂ ਮਹਾਂਪੁਰਖਾਂ ਦੀ ਰਚਨਾ ਤੋਂ ਵਿਚਾਰ ਸ਼ਰਵਣ ਕਰੀਏ। ਉਹ ਸ਼ਬਦ ਨਾਲ ਜੋੜਦੇ ਹਨ, ਅੰਮ੍ਰਿਤ ਬਾਣੀ ਨਾਲ ਜੋੜਦੇ ਹਨ, ਅੰਮ੍ਰਿਤ ਪਾਨ ਕਰਨ ਵਾਸਤੇ ਪ੍ਰੇਰਨਾ ਦਿੰਦੇ ਹਨ। ਜੋ ਉਹਨਾਂ ਦੀ ਸੇਵਾਵਾਂ ਹਨ, ਇੱਕ ਬਹੁਤ ਵੱਡਾ ਹਸਪੀਟਲ ਜੋ ਮਾਰਚ ਦੋ ਹਜ਼ਾਰ ਤੇਈ ਸ਼ੁਰੂ ਹੋਏ ਹਨ, ਜਿੱਥੇ ਕਿ ਫ੍ਰੀ ਡਾਇਲਿਸਿਸ, ਫ੍ਰੀ ਆਈ ਦੇ ਆਪਰੇਸ਼ਨ ਜਿਨ੍ਹਾਂ ਦੇ ਕੋਲ ਬੀ ਪੀ ਐਲ ਕਾਰਡ ਹਨ ਉੱਥੇ ਹੋ ਰਹੇ ਹਨ। ਹਰ ਮਹੀਨੇ ਤਕਰੀਬਨ ਪੱਚੀ ਤੀਹ ਲੱਖ ਰੁਪਏ ਦਾ ਸੇਵਾਵਾਂ ਜੋ ਹਨ ਉੱਥੇ ਚੱਲ ਰਹੀਆਂ ਹਨ। ਜੋ ਸਤ ਆਪ ਜਿਹੜੇ ਗਏ ਹਨ ਸੰਗਤਾਂ ਸੁਹਾਣਾ ਸਾਹਿਬ ਵਿਖੇ, ਉਹ ਦੇਖ ਕੇ ਆਏ ਹਨ ਕਿ ਇਤਨਾ ਵੱਡਾ ਹਸਪੀਟਲ ਕਿਵੇਂ ਚੱਲ ਰਿਹਾ ਹੈ। ਇਹ ਆਪ ਸਾਰੀ ਸੰਗਤਾਂ ਦੀਆਂ ਅਸੀਸਾਂ ਹਨ। ਦਾਸ ਨੂੰ ਵੀ ਸਤਿਗੁਰੂ ਜੀ ਨੇ ਇਸੇ ਕਾਰੇ ਲਾਇਆ ਹੈ। ਗੁਰੂ ਮਿਹਰ ਕਰੇ ਇਸ ਕਾਮਯਾਬੀ ਵਿੱਚ ਅਸੀਂ ਸਫਲ ਹੋ ਸਕੀਏ, ਜੋ ਆਉਣ ਵਾਲੇ ਸਮਾਗਮ ਜੰਮੂ 'ਚ ਹੋ ਰਹੇ ਹਨ। ਮੈਂ ਬੇਨਤੀ ਕਰਾਂਗਾ ਸਾਰੀ ਸੰਗਤਾਂ ਨੂੰ ਪਰਿਵਾਰਾਂ ਸਮੇਤ ਪਹੁੰਚੋ, ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਅੱਜ ਅਸੀਂ ਗੁਰਦੁਆਰਾ ਸਾਹਿਬ ਤੇ ਬਹੁਤ ਵੱਡੇ ਵੱਡੇ ਬਣ ਗਏ ਹਨ, ਪਰ ਬੱਚੇ ਨਹੀਂ ਆ ਰਹੇ। ਉਹਨਾਂ ਬੱਚਿਆਂ ਨੂੰ ਨਾਲ ਲਿਆ ਕੇ ਦੱਸੋ ਕਿਵੇਂ ਸੰਗਤ ਬੈਠਣਾ ਹੈ, ਕਿਵੇਂ ਸੰਗਤ ਦੇ ਵਿਚਾਰ ਸੁਣਨੇ ਹਨ, ਤਾਂ ਤੇ ਆਉਣ ਵਾਲੀ ਪੀੜ੍ਹੀ ਪਨੀਰੀ ਜੋ ਸਾਡੀ ਹੈ ਉਹ ਚੜ੍ਹਦੀ ਕਲਾ 'ਚ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਭਾਈ ਸਾਹਿਬ ਹੋਰਾਂ ਨੇ ਡਿਟੇਲ ਵਾਈਜ਼ ਸਾਰੀ ਚੀਜ਼ ਦੱਸੀ, ਇੱਕ ਚੀਜ਼ ਤਾਂ ਮੈਂ ਵੀ ਯਕੀਨੀ ਤੌਰ ਤੇ ਕਹਿ ਸਕਦਾ, ਜਦੋਂ ਕਿ ਹੁਣ ਧੁੰਦ ਦਾ ਵਕਤ ਚੱਲ ਰਿਹਾ ਸੀ ਨਾ, ਸਵੇਰੇ ਆਪਾਂ ਅੱਠ ਵਜੇ ਜਾਂ ਨੌ ਵਜੇ ਉੱਠੀਦਾ ਆਪਣੇ ਘਰ ਤੋਂ, ਜਦੋਂ ਰੁਝੇਵਿਆਂ ਤੋਂ ਵਿਹਲੇ ਹੋਈਦਾ, ਤੇ ਜਦੋਂ ਐਸੀਆਂ ਸੇਵਾਵਾਂ ਦੇਖਦੇ ਹਾਂ ਕਿ ਅਸਲ ਸ਼ਬਦ ਦੇ ਨਾਲ ਜੋੜਨਾ, ਅਸਲ ਗੁਰਬਾਣੀ ਦੇ ਨਾਲ ਜੋੜਨਾ, ਤੇ ਗੁਰੂ ਸਾਹਿਬ ਵੀ ਕਹਿੰਦੇ ਨਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਏ, ਤੇ ਉਸ ਰਹਿਤ ਨੂੰ ਕਿੱਦਾਂ ਆਪਣੀ ਜ਼ਿੰਦਗੀ ਦੇ ਨਾਲ ਨਾਲ ਆਪਾਂ ਤੋਰਨਾ, ਕਿੱਦਾਂ ਗੁਰਸਿੱਖੀ ਜੀਵਨ ਨੂੰ ਆਪਣੇ ਅੰਦਰ ਢਾਲ ਕੇ ਬਾਕੀਆਂ ਨੂੰ ਵੀ ਮੋਟੀਵੇਟ ਕਰਨਾ, ਜਿੱਦਾਂ ਆਪਾਂ ਆਪਣੇ ਆਪ ਨੂੰ ਵੇਖਦੇ ਹਾਂ।
ਵੀਰ ਜੀ, ਗੱਲਾਂ ਕਰਨੀਆਂ ਔਰ ਗੱਲਾਂ ਦੇ ਉੱਤੇ ਖਰੇ ਉਤਰਨਾ, ਇਹ ਦੋਨੋਂ ਵੱਖਰੀਆਂ ਵੱਖਰੀਆਂ ਚੀਜ਼ਾਂ। ਜਦੋਂ ਆਪ ਜੀ ਵੇਖਦੇ ਹੋ ਕਿ ਇੰਨੀ ਸੰਗਤ ਦੇ ਰੂਪ ਦੇ ਵਿੱਚ ਜਦੋਂ ਗੁਰੂ ਘਰ ਵਿਖੇ ਹਾਜ਼ਰੀ ਨਿਭਾਈ ਦੀ ਹੈ ਤੁਹਾਡੇ ਪੂਰੇ ਜਥੇ ਦੇ ਵੱਲੋਂ, ਨਿਸ਼ਕਾਮ ਸੇਵਾ ਤੁਸੀਂ ਵੱਖੋ ਵੱਖਰੇ ਥਾਂ ਦੇ ਉੱਤੇ, ਜਿੱਦਾਂ ਕਿਸੇ ਦਾ ਜਨਮ ਦਿਨ ਸੈਲੀਬ੍ਰੇਟ ਕਰਨਾ ਹੁੰਦਾ ਹੈ, ਬੜੇ ਜ਼ਿਆਦਾ ਕੇਕ ਵਗੈਰਾ, ਪਾਰਟੀਆਂ ਵਗੈਰਾ ਕੀਤੀ ਜਾਂਦੀਆਂ ਹਨ, ਬਟ ਰਾਦਰ then ਸੰਗਤ ਦਾ ਝੁਕਾਵ ਤੁਹਾਡੀ ਤਰਫ ਹੋਣਾ ਕਿ ਤੁਸੀਂ ਪੰਜਾਂ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ, ਮੈਨੂੰ ਵੀ ਮੌਕਾ ਮਿਲਿਆ ਕਈ ਵਾਰੀ ਤੁਹਾਡੇ ਨਾਲ ਜਾ ਕੇ ਕਵਰ ਅਪ ਕਰਨ ਦਾ ਕਿ ਕਿੱਦਾਂ ਸੰਗਤਾਂ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸ਼ਬਦ ਦੇ ਨਾਲ ਜੁੜਨਾ, ਗੁਰਬਾਣੀ ਦੇ ਨਾਲ ਜੁੜਨਾ, ਬੱਚਿਆਂ ਨਾਲ, ਕਿਹੋ ਜਿਹਾ ਮਹਿਸੂਸ ਹੁੰਦਾ ਆਪਣੇ ਅੰਦਰ ਵੀ ਕਿ ਜੋ ਗੁਰੂ ਸਾਹਿਬ ਜੀ ਦਾ ਬਖਸ਼ਿਆ ਹੋਇਆ ਫਲਸਫਾ ਆਪਾਂ ਅੱਗੇ ਵਧਾ ਰਹੇ ਹਾਂ?
ਦੇਖੋ ਵੀਰ, ਕਿ ਸਾਨੂੰ ਇਹ ਜੋ ਜੀਵਨ ਮਿਲਿਆ ਹੈ ਨਾ, ਬੜਾ ਕੀਮਤੀ ਜੀਵਨ ਮਿਲਿਆ ਹੈ। ਮਨੁੱਖਾ ਜੀਵਨ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਿਲਦਾ ਹੈ। ਇਸ ਨੂੰ ਅਗਰ ਸਵਾਰ ਕੇ ਜਾਵਾਂਗੇ ਤਾਂ ਹੀ ਜੀਵਨ ਸਫਲ ਹੈ। ਆਤਮਿਕ ਆਨੰਦ, ਆਤਮਿਕ ਖੁਸ਼ੀਆਂ, ਆਤਮਿਕ ਖੇੜੇ ਮਨਾਉਣ ਵਾਸਤੇ ਸਾਨੂੰ ਅੰਮ੍ਰਿਤ ਉੱਠ ਕੇ ਪਰਮੇਸ਼ਰ ਦਾ ਨਾਮ ਸਿਮਰਨਾ ਹੀ ਪੈਣਾ ਹੈ। ਸਿਮਰਨ ਦੇ ਗਰਭ ਹੀ ਸ਼ੁਰੂ ਹੋ ਗਿਆ ਸੀ। ਜੇ ਗਰਭ ਵਿੱਚ ਸਿਮਰਨ ਨਾ ਹੁੰਦਾ, ਅਸੀਂ ਗਰਭ ਵਿੱਚ ਗਲ ਗਏ ਹੁੰਦੇ। ਉੱਥੇ ਜਨਮ ਗਲ ਜਾਂਦਾ ਹੈ ਜੇ ਸਿਮਰਨ ਟੁੱਟ ਜਾਂਦਾ ਹੈ। ਇੱਥੇ ਜੀਵਨ ਗਲ ਜਾਏਗਾ ਜੇ ਅਸੀਂ ਸੰਸਾਰ 'ਚ ਆ ਕੇ ਵੀ ਪਰਮਾਤਮਾ ਦਾ ਨਾਮ ਨਾ ਸਿਮਰਿਆ, ਅੰਮ੍ਰਿਤ ਵੇਲੇ ਨਹੀਂ ਉੱਠੇ ਤੇ ਐਵੇਂ ਹੀ ਪਸ਼ੂਆਂ ਦੀ ਤਰ੍ਹਾਂ ਸੰਸਾਰ 'ਚ ਆਏ, ਖਾਧਾ ਪੀਤਾ, ਭੋਗ ਕੀਤਾ ਤੇ ਚਲੇ ਗਏ। ਉਹ ਕੋਈ ਜੀਵਨ ਨਹੀਂ ਹੈ। ਜੀਵਨ ਇਹੀ ਹੈ, ਸ਼ਹਿਨਸ਼ਾਹ ਵਾਲਾ ਜੀਵਨ ਇਹ ਹੈ, ਜਿਹਦੇ ਕੋਲ ਅੰਮ੍ਰਿਤ ਵੇਲਾ ਹੈ, ਉਹ ਦਿਨ ਦਾ ਬਾਦਸ਼ਾਹ ਹੈ।
ਬਿਲਕੁਲ ਵੀਰ ਜੀ। ਤੇ ਭਾਈ ਸਾਹਿਬ ਹੋਰੀ, ਜਿੱਦਾਂ ਮੈਂ ਅੱਜ ਕੱਲ੍ਹ ਵੇਖ ਰਿਹਾ ਸੋਸ਼ਲ ਮੀਡੀਆ ਉੱਤੇ, ਕਈ ਵਾਰੀ ਗੱਲ ਕਰਦਾ ਕੋਈ ਮੈਨੂੰ ਮੌਕਾ ਮਿਲਦਾ ਪਰਸਨਲ ਤੌਰ ਤੇ ਜਾਂ ਸਾਡੇ ਪਰਿਵਾਰ ਹੋਂਦ ਚੈਨਲ ਦਾ ਸਾਨੂੰ ਮੌਕਾ ਮਿਲਦਾ ਕਿ ਕੋਈ ਅੱਛੀ ਚੀਜ਼ ਉਹਨਾਂ ਤੱਕ ਪਹੁੰਚਾਉਣੀ ਹੋਏ। ਜਿੱਦਾਂ ਆਪਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੇਖ ਰਹੇ ਹਾਂ ਨਾ, ਪ੍ਰਚਾਰ ਦਾ ਇੱਕ ਤਰੀਕਾ ਹੁੰਦਾ ਕਿ ਜਦੋਂ ਗੁਰੂ ਨਾਨਕ ਮਹਾਰਾਜ ਜੀ ਉਹ ਫਲਸਫਾ ਨਿਭਾਉਂਦੇ ਹੋਏ ਪੈਦਲ ਯਾਤਰਾ ਉਹਨਾਂ ਨੇ ਕੀਤੀ ਹੈ ਤੇ ਕਿੱਦਾਂ ਸੰਗਤ ਨੂੰ ਅਸਲੀਅਤ ਨਾਲ ਜੋੜਿਆ, ਰਾਦਰ ਦਨ ਕਿ ਆਪਾਂ ਜਦੋਂ ਸ਼ਬਦ ਦਾ ਪ੍ਰਚਾਰ ਕਰੀਦਾ, ਗੁਰੂ ਸਾਹਿਬਾਂ ਦਾ ਜੋ ਅਸਲ ਜੋ ਉਹਨਾਂ ਦੀ ਸਿੱਖਿਆ ਉਹਨੂੰ ਅੱਗੇ ਸੰਗਤਾਂ ਤੱਕ ਪਹੁੰਚਾਈਦਾ, ਫਿਰ ਆਪਾਂ ਕਿਤੇ ਨਾ ਕਿਤੇ ਕ੍ਰਿਟੀਸਿਜ਼ਮ ਕਿਸੇ ਹੋਰ ਦੇ ਰਿਲੀਜਨ ਦੇ ਬਾਰੇ ਦੇ ਵਿੱਚ ਕਰ ਦਿੰਦੇ ਹਾਂ, ਜੋ ਸਾਨੂੰ ਵੀ ਸ਼ੋਭਾ ਨਹੀਂ ਦਿੰਦਾ, ਕਿਉਂਕਿ ਸਾਰੇ ਪੂਜਣ ਲਾਇਕ ਹਨ, ਸਾਰੇ ਕਮਿਊਨਿਟੀ, ਜਿੰਨੇ ਵੀ ਰਿਲੀਜਨ ਹਨ, ਜਿੰਨੇ ਵੀ ਸਾਡੇ ਸਮਾਜ ਦੇ ਵਿੱਚ ਵਸਨੀਕ ਲੋਕ ਹਨ। ਸਾਨੂੰ ਨਹੀਂ ਚਾਹੀਦਾ ਕਿ ਉਹਨਾਂ ਦਾ ਕੁਝ ਅਸੀਂ ਨੈਗੇਟਿਵਿਟੀ ਦੇ ਤੌਰ ਤੇ ਸਟੇਜ ਉੱਤੇ ਚੜ੍ਹ ਕੇ ਬੋਲ ਸਕੀਏ। ਸਾਡਾ ਆਪਣਾ ਇਤਿਹਾਸ ਇੰਨਾ ਕੌਮ ਦਾ ਸਰਮਾਇਆ, ਇੰਨਾ ਜ਼ਿਆਦਾ ਇਤਿਹਾਸ ਹੈ ਸਾਡਾ, ਜੇ ਆਪਾਂ ਇੱਕ ਕੋਈ ਸ਼ਖਸ ਬਚਪਨ ਤੋਂ ਲੈ ਕੇ ਪੜ੍ਹਾਉਣਾ ਸਟਾਰਟ ਕਰੇ ਨਾ, ਉਹ ਬਜ਼ੁਰਗ ਹੋ ਕੇ ਖਤਮ ਵੀ ਹੋ ਜਾਏਗਾ, ਫਿਰ ਵੀ ਸਾਡੀ ਹਿਸਟਰੀ ਕਦੇ ਖਤਮ ਨਹੀਂ ਹੋਣੀ, ਸਾਡਾ ਇਤਿਹਾਸ ਕਦੇ ਖਤਮ ਨਹੀਂ ਹੋਣਾ। ਮੈਂ ਚਾਹਾਂਗਾ ਇਹਦੇ ਉੱਪਰ ਵੀ ਆਪ ਜੀ ਕੁਝ।
ਨਹੀਂ, ਉਹਦੇ 'ਚ ਮੇਰੇ ਇੱਕੋ, ਸਾਰੇ ਸੰਸਾਰ ਵਿੱਚ ਜਿਤਨੇ ਵੀ ਪ੍ਰਚਾਰਕ ਆਉਂਦੇ ਹਨ, ਹਰ ਇੱਕ ਦਾ ਆਪਣਾ ਵਿਊ ਹੈ। ਸਤਿਗੁਰੂ ਨੇ ਉਹਨਾਂ ਨੂੰ ਸੇਵਾ ਲਾਇਆ ਹੈ। ਜੇ ਅਗਰ ਚੰਗੀ ਗੱਲ ਤੁਹਾਨੂੰ ਨਹੀਂ ਪਸੰਦ ਆਉਂਦੀ ਹੈ, ਉਹਨੂੰ ਅਪਣਾ ਲਓ, ਜਿਹੜੀ ਮਾੜੀ ਗੱਲ ਹੈ ਉਹਨੂੰ ਆਪਣੇ ਤੇ ਵਸਾ ਲਓ। ਉਹਨੂੰ ਕ੍ਰਿਟਿਸਾਈਜ਼ ਕਰਨ ਦੀ ਲੋੜ ਨਹੀਂ। ਉਹਦੇ ਨਾਲ ਕੀ ਹੁੰਦਾ ਹੈ, ਇੱਕ ਗੰਦਗੀ ਫੈਲਦੀ ਹੈ। ਜਿਤਨੇ ਵੀ ਪ੍ਰਚਾਰਕ ਹਨ, ਸਾਰੇ ਪੂਜਣਯੋਗ ਹਨ, ਅੱਛੇ ਹਨ, ਮਗਰ ਜੇ ਤੁਸੀਂ ਚੰਗੀ ਚੀਜ਼ ਅਪਣਾ ਲੈਂਦੇ ਹੋ, ਉਹ ਅੱਛੀ ਗੱਲ ਹੈ, ਤੇ ਉਹਨਾਂ ਦੀ ਮਾੜੀ ਚੀਜ਼ ਨੂੰ ਉਛਾਲ ਕੇ ਤੁਸੀਂ ਆਪਣੇ ਇਰਦ ਗਿਰਦ ਗੰਦਗੀ ਫੈਲਾ ਰਹੇ ਹੋ। ਮੈਂ ਮੈਂ ਸੋਚਦਾ ਹਾਂ ਕਿ ਉਹ ਚੀਜ਼ ਅੱਛੀ ਨਹੀਂ ਹੈ, ਅਸੀਂ ਉਸ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਅਗਰ ਕੋਈ ਅੱਗੇ ਵੱਧਦਾ ਹੈ, ਉਸ ਨੂੰ ਵੱਧਦੇ ਦੇਖ ਕੇ ਵੀ ਤੁਹਾਨੂੰ ਉਹਦੀ ਟੰਗਾਂ ਨਹੀਂ ਖਿੱਚਣੀ, ਹੋਰ ਵਧਣ ਦਿਓ ਉਹਨੂੰ, ਹੋਰ ਅੱਗੇ ਆਉਣ ਦਿਓ।
ਉਹ ਭਲਾ ਹੀ ਕਰ ਰਿਹਾ ਸੰਗਤ ਦਾ, ਕਿਸੇ ਦਾ ਭਲਾ ਹੀ ਹੋ ਰਿਹਾ। ਤੇ ਜੇ ਤੁਸੀਂ ਉਹਦੀ ਟੰਗਾਂ ਖਿੱਚੋਗੇ, ਉਹਨੂੰ ਵੈਸੇ ਸ਼ਕਤੀ ਹੋਰ ਮਿਲਦੀ ਜੇ। ਮੈਂ ਇਹ ਵੀ ਦੇਖਿਆ, ਜਿੰਨਾ ਕੋਈ ਨਿੰਦਾ ਕਰਦਾ ਨਾ, ਉਸਨੇ ਉਹਨੂੰ ਸ਼ਕਤੀ ਹੋਰ ਮਿਲਦੀ, ਹੋਰ ਅੱਗੇ ਵੱਧ ਕੇ ਜਾਂਦਾ ਹੈ। ਮੈਨੂੰ ਯਾਦ ਹੈ ਕਦੇ ਕਿਸੇ ਨੇ ਇੱਕ ਵਾਰੀ ਨਿੰਦਾ ਕਰ ਲਈ ਤੇ ਮੈਂ ਭਾਈ ਸਾਹਿਬ ਨੂੰ ਕਿਹਾ, ਭਾਈ ਸਾਹਿਬ ਜੀ, ਇਸ ਤਰ੍ਹਾਂ ਬੰਦਾ ਮੇਰੇ ਕਾਫੀ ਨਿੰਦਾ ਕਰ ਰਿਹਾ। ਕਹਿਣ ਲੱਗੇ, ਭਾਈ ਭੁਪਿੰਦਰ, ਇਹ ਤੇਰੇ ਕੱਪੜੇ ਧੋ ਰਿਹਾ ਹੈ, ਤੇਰੇ ਜਨਮਾਂ ਦੀ ਮੈਲ ਧੋ ਰਿਹਾ ਹੈ, ਇਸ ਕਰਕੇ ਉਹਨਾਂ ਨੂੰ ਕਰਨ ਦਿਓ, ਤੁਸੀਂ ਆਪਣਾ ਕੰਮ ਨਹੀਂ ਛੱਡਣਾ। ਅਸੀਂ ਆਪਣਾ ਕੰਮ ਲੱਗੇ ਦੇ ਹਾਂ, ਹੁਣ ਤੱਕ ਸਤਿਗੁਰੂ ਦੀ ਸੇਵਾ ਲੈ ਰਹੇ ਹਨ। ਇਹ ਸਤਿਗੁਰੂ ਬਖਸ਼ਿਸ਼ ਕਰਨ। ਆਉਣ ਵਾਲੇ ਦਿਨਾਂ 'ਚ ਹੁਣ ਸਮਾਗਮ ਹੈ, ਮੈਂ ਆਪ ਜੀ ਨੂੰ ਵੇਰਵਾ ਵੀ ਦੱਸ ਰਿਹਾ ਤੇ ਆਪ ਜੀ ਦੇਖ ਲਓ। ਮੈਂ ਸਾਰੀ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਇਹ ਜੋ ਵੇਰਵਾ ਹੈ ਆਪ ਜੀ ਸੁਣ ਲੈਣਾ। ਮੈਂ ਕੱਲ੍ਹ ਇੱਕ ਬਹੁਤ ਸਾਰੀ ਸ਼ਖਸੀਅਤ ਵੀਰ ਕੁਲਬੀਰ ਸਿੰਘ ਜੀ, ਜੋ ਹੈੱਡ ਗ੍ਰੰਥੀ ਸਨ ਗੁਰਦੁਆਰਾ ਬਾਬਾ ਫਤਿਹ ਸਿੰਘ ਜੀ, ਇੱਕ ਦਿਨ ਪਹਿਲੇ ਉਹਨਾਂ ਨੇ ਕਿਸੇ ਦੀ ਅਰਦਾਸ ਕੀਤੀ, ਉਹਨਾਂ ਦੇ ਘਰ ਉੱਥੇ ਦਸਵਾਂ ਸੀ, ਭੈਣ ਜੀ ਦੀ ਅਰਦਾਸ ਕੀਤੀ, ਦੂਸਰੇ ਦਿਨ ਆਪ ਨਹੀਂ ਰਹੇ। ਇਹ ਸੰਸਾਰ ਹੈ, ਝੂਠਾ ਸੰਸਾਰ ਇੱਕ ਸੁਪਨਾ ਹੈ। ਇਹ ਮੰਨ ਕੇ ਚੱਲੋ ਸੰਸਾਰ ਸੁਪਨਾ ਹੈ, ਕਿਸੇ ਨੇ ਇੱਥੇ ਰਹਿਣਾ ਨਹੀਂ। ਸਾਡੇ ਵੱਡੇ ਵੱਡੇ ਚਲੇ ਗਏ, ਗਿਆਨੀ ਸੁਰਜੀਤ ਸਿੰਘ ਜੀ ਸੈਨਿਕ ਕਲੋਨੀ ਵਾਲੇ, ਉਹ ਵੀ ਇੱਕਦਮ ਸਾਨੂੰ ਵਿਛੋੜਾ ਦੇ ਗਏ। ਇਸ ਤਰ੍ਹਾਂ ਦੀ ਸ਼ਖਸੀਅਤਾਂ ਜਾ ਰਹੀਆਂ ਸੰਸਾਰ ਤੋਂ, ਜਿਨ੍ਹਾਂ ਨੇ ਜਿਨ੍ਹਾਂ ਨੇ ਕੁਝ ਪ੍ਰਚਾਰ ਕੀਤਾ ਹੈ। ਸੋ ਮੈਂ ਇੱਕ ਜੋ ਅਸੀਂ ਗੁਰਮਤਿ ਸਮਾਗਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਲੀਕਿਆ ਹੈ, ਉਹਦੇ ਵਿੱਚ ਜੰਮੂ ਦੇ ਵੱਖ-ਵੱਖ ਸਥਾਨਾਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਅਤੇ ਪੰਥ ਰਤਨ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲੀਆਂ ਅਸੀਸਾਂ ਸਦਕਾ ਜੰਮੂ ਦੇ ਵੱਖ-ਵੱਖ ਸਥਾਨਾਂ ਤੇ ਇੱਕ ਫਰਵਰੀ ਵੀਰਵਾਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਚਾਰ ਫਰਵਰੀ ਐਤਵਾਰ ਤੱਕ ਬੜੀ ਸ਼ਰਧਾ ਭਾਵਨਾ ਨਾਲ ਕਰਵਾਏ ਜਾ ਰਹੇ ਹਨ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਖਾਲਸਾ ਖੰਨੇ ਵਾਲੇ ਪਹੁੰਚ ਰਹੇ ਹਨ। ਸੰਗਤਾਂ ਨੂੰ ਕੀਰਤਨ ਸਿਮਰਨ ਸਾਧਨਾ ਰਾਹੀਂ ਗੁਰੂ ਚਰਨਾਂ ਜੋੜਨਗੇ, ਜਿਹਦੇ ਵਿੱਚ ਪਹਿਲਾ ਸਮਾਗਮ ਜੋ ਹੈ ਇੱਕ ਫਰਵਰੀ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਸ਼ਾਮ ਦਾ ਦੀਵਾਨ ਛੇ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਸੈਂਟਰਲ ਗੁਰਦੁਆਰਾ ਸਿੰਘ ਸਭਾ ਵਾਰਡ ਨੰਬਰ ਦੋ ਸਿੰਬਲ ਕੈਂਪ ਵਿਖੇ ਹੋਣਗੇ, ਜਿਹਦੇ ਵਿੱਚ ਸਤਿਕਾਰਯੋਗ ਪੂਜਨੀय ਸ਼੍ਰੀਮਾਨ ਮਹੰਤ ਮਨਜੀਤ ਸਿੰਘ ਜੀ ਮੁਖੀ ਸ਼੍ਰੋਮਣੀ ਡੇਰਾ ਨਗਾਲੀ ਸਾਹਿਬ ਪੁੰਛ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਉਹਨਾਂ ਦੇ ਬੜੇ ਰੁਝੇਵੇਂ ਹਨ। ਮੈਂ ਵੀ ਉਹਨਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਮੰਨਿਆ ਹੈ ਕਿ ਮੈਂ ਇਸ ਗੁਰਦੁਆਰਾ ਸਾਹਿਬ ਪਹੁੰਚ ਕੇ ਸੰਗਤਾਂ ਦੇ ਦਰਸ਼ਨ ਕਰਾਂਗਾ। ਮਹੰਤ ਸਾਹਿਬ ਜੀ ਦਾ ਵੀ ਧੰਨਵਾਦ। ਔਰ ਇਸ ਵਕਤ ਸਾਡੇ ਪੰਥ ਵਿੱਚ ਜੋ ਮਹੰਤ ਸਾਹਿਬ ਦਾ ਰੋਲ ਹੈ ਬਹੁਤ ਵੱਡਾ ਹੈ। ਇੱਕ ਇੰਜੀਨੀਅਰ ਕਾਲਜ ਬਣਾ ਕੇ ਜਿੰਨੇ ਵੀ ਸਾਡੇ ਇੰਜੀਨੀਅਰ ਬੱਚੇ ਹਨ ਇੰਜੀਨੀਅਰ ਬੱਚੇ ਹਨ ਉਹਨਾਂ ਨੂੰ ਬੜੇ ਉੱਚੀ ਪੱਧਰ ਤੇ ਬੜੇ ਬੜੇ ਦੇਸ਼ਾਂ ਵਿਦੇਸ਼ਾਂ ਵਿੱਚ ਅੱਜ ਉਹ ਬੱਚੇ ਪਹੁੰਚ ਗਏ ਹਨ। ਇਹ ਮਹੰਤ ਸਾਹਿਬ ਦੀ ਬਹੁਤ ਵੱਡੀ ਦੇਣ ਹੈ। ਉਹ ਸਿੱਖੀ ਦਾ ਪ੍ਰਚਾਰ ਕਰਕੇ ਜੋ ਹਰ ਸੰਗਰਾਂਦ ਦੇ ਦੂਸਰੇ ਦਿਨ ਅੰਮ੍ਰਿਤ ਸੰਚਾਰ ਕਰਾਉਂਦੇ ਹਨ, ਉਹਦੇ ਵਾਸਤੇ ਵੀ ਮੈਂ ਜਿੱਥੇ ਜਿੱਥੇ ਜਾਂਦੇ ਹਾਂ ਅਸੀਂ ਉੱਥੇ ਅਨਾਉਂਸ ਕਰਦੇ ਹਾਂ ਕਿ ਅੰਮ੍ਰਿਤ ਸੰਚਾਰ ਵਾਸਤੇ ਕਿ ਬੱਚੇ ਗੁਰੂ ਵਾਲੇ ਬਣਨ, ਅੰਮ੍ਰਿਤ ਛਕਣ।
ਅੰਮ੍ਰਿਤ ਬਾਣੀ ਨਾਲ ਜੁੜਨ। ਇਹ ਬਹੁਤ ਵੱਡਾ ਉਪਰਾਲਾ ਮਾਨ ਸਾਹਿਬ ਜੀ ਕਰ ਰਹੇ ਹਨ। ਹੁਣ ਤੱਕ ਹਜ਼ਾਰਾਂ ਬੱਚਿਆਂ ਨੂੰ ਅਸੀਂ ਉੱਥੇ ਭੇਜ ਕੇ ਬੱਚੇ ਬੱਚੀਆਂ ਨੂੰ ਅੰਮ੍ਰਿਤ ਛਕਾਉਣ ਵਾਸਤੇ ਪ੍ਰੇਰਣਾ ਕੀਤੀ ਹੈ। ਸਾਡੇ ਕੋਲ ਨਾਲ ਸਾਡੇ ਕੋਲ ਬੜੇ ਸਤਿਕਾਰਯੋਗ ਸੰਤ ਤੇਜਵੰਤ ਸਿੰਘ ਜੀ ਵੀ ਜੰਮੂ ਵਿੱਚ ਵਿਚਰ ਰਹੇ ਹਨ। ਉਹ ਵੀ ਬੜੇ ਬੜੇ ਕਾਰਜਾਂ ਵਿੱਚ ਅੱਗੇ ਆ ਰਹੇ ਹਨ। ਉਹਨਾਂ ਨੇ ਹੁਣ ਜੋ ਗੁਰਦੁਆਰਾ ਸਾਹਿਬ ਦੀ ਉੱਥੇ ਜੋ ਬਿਲਡਿੰਗ ਬਣਾਈ ਹੈ ਬੱਚਿਆਂ ਦੀ ਐਜੂਕੇਸ਼ਨ ਵਾਸਤੇ, ਉਹ ਬਹੁਤ ਵੱਡਾ ਕੰਮ ਕੀਤਾ ਹੈ। ਸੋ ਅਸੀਂ ਆਸ ਕਰਦੇ ਹਾਂ ਇਹੋ ਜਿਹੇ ਮਹਾਂਪੁਰਖ ਜੋ ਹਨ, ਜਿਹੜੇ ਕਿ ਬਹੁਤ ਸੇਵਾਵਾਂ ਨਿਭਾ ਰਹੇ ਹਨ, ਉਹਨਾਂ ਦਾ ਵੀ ਸਤਿਕਾਰ ਕਰਕੇ ਉਹਨਾਂ ਨੂੰ ਵੀ ਉਹਨਾਂ ਦੀ ਬਖਸ਼ਿਸ਼ ਲੈ ਸਕੀਏ। ਦੂਸਰਾ ਦੀਵਾਨ ਜੋ ਹੈ ਦੋ ਫਰਵਰੀ ਨੂੰ ਦਿਨ ਸ਼ੁੱਕਰਵਾਰ ਸਿਮਰਨ ਸਾਧਨਾ ਸਵੇਰੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਗੁਰਦੁਆਰਾ ਬਾਲਾ ਪ੍ਰੀਤਮ ਤ੍ਰਿਕੁਟਾ ਨਗਰ ਜੰਮੂ ਵਿਖੇ ਹੋਣਗੇ। ਦੋ ਫਰਵਰੀ ਦਿਨ ਸ਼ੁੱਕਰਵਾਰ। ਦੋ ਫਰਵਰੀ ਦਿਨ ਸ਼ੁੱਕਰਵਾਰ ਦੋ ਹਜ਼ਾਰ ਚੌਵੀ ਸਾਢੇ ਗਿਆਰਾਂ ਤੋਂ ਲੈ ਕੇ ਦੁਪਹਿਰ ਡੇਢ ਵਜੇ ਤੱਕ ਰਣਜੀਤ ਗਲੋਬਲ ਸਕੂਲ ਰੱਖ ਬੰਧੂਵਾਲਾ ਕੁੰਜਵਾਨੀ ਜੰਮੂ ਵਿਖੇ ਵਿਸ਼ੇਸ਼ ਦੀਵਾਨ ਕੀਤੇ ਜਾ ਰਹੇ ਹਨ, ਜੋ ਕਿ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਖੁਦ ਉੱਥੇ ਪਹੁੰਚਣਗੇ। ਦੋ ਫਰਵਰੀ ਤੀਸਰਾ ਦੀਵਾਨ ਜੋ ਹੈ ਸ਼ੁੱਕਰਵਾਰ ਨੂੰ ਹੈ, ਸ਼ਾਮ ਦਾ ਦੀਵਾਨ ਜੋ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਸਾਢੇ ਅੱਠ ਵਜੇ ਤੱਕ ਹੋਣਗੇ। ਗੁਰਦੁਆਰਾ ਸਾਹਿਬ ਪੰਚਾਇਤੀ ਗੋਬਿੰਦਪੁਰਾ ਚੱਠਾ ਜੰਮੂ ਕੈਂਟ ਜੋ ਇਹ ਸਮਾਗਮ ਹਨ ਉੱਥੇ ਹੋਣਗੇ। ਉਸ ਤੋਂ ਬਾਅਦ ਜੋ ਸ਼ਨੀਵਾਰ ਦੇ ਦਿਨ ਸਵੇਰੇ ਤਿੰਨ ਫਰਵਰੀ ਦੋ ਹਜ਼ਾਰ ਚੌਵੀ ਸਿਮਰਨ ਸਾਧਨਾ ਸਵੇਰੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਪਚਵੰਜਾ ਬੀ ਸੈਕਟਰ ਸੱਤ ਗਲੀ ਨੰਬਰ ਇੱਕ ਗੁਰੂ ਨਾਨਕ ਨਗਰ ਜੰਮੂ ਵਿਖੇ ਗੁਰਦੁਆਰਾ ਸੰਤਪੁਰਾ ਡੰਨਾ ਵਾਲੀ ਗਲੀ ਵਿੱਚ ਸਰਦਾਰ ਗੁਰਚਰਨ ਸਿੰਘ ਜੀ ਦਾ ਘਰ ਹੈ। ਇਹ ਉੱਥੇ ਸਮਾਗਮ ਤਿੰਨ ਫਰਵਰੀ ਨੂੰ ਸਵੇਰੇ ਸਿਮਰਨ ਸਾਧਨਾ ਦੇ ਹੋਣਗੇ। ਉਸ ਤੋਂ ਬਾਅਦ ਤਿੰਨ ਫਰਵਰੀ ਨੂੰ ਸ਼ਾਮ ਦੇ ਦੀਵਾਨ ਜੋ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਵਿਖੇ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਹੋਣਗੇ, ਜਿੱਥੇ ਦੇ ਪ੍ਰਬੰਧਕਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਹੈ ਔਰ ਅੱਗੇ ਹੋ ਕੇ ਵੱਧ ਕੇ ਸੇਵਾਵਾਂ ਨਿਭਾ ਰਹੇ ਹਨ। ਔਰ ਮੈਂ ਸੋਮਨਾਥ ਸਿੰਘ ਜੀ ਨੂੰ ਆਪ ਮਿਲਿਆ ਹਾਂ, ਡਿਸਟ੍ਰਿਕਟ ਕਮੇਟੀ ਦੇ ਸਾਰੇ ਪਤਵੰਤਿਆਂ ਨੂੰ ਮਿਲਿਆ ਹਾਂ। ਇਹ ਸਮਾਗਮ ਸ੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਜੰਮੂ ਵਿਖੇ ਹੋਣਗੇ। ਆਸ ਕਰਦਾ ਹਾਂ ਕਿ ਆਪ ਸਾਰੇ ਇਹਨਾਂ ਸਮਾਗਮਾਂ ਵਿੱਚ ਪਹੁੰਚੋਗੇ। ਚਾਰ ਫਰਵਰੀ ਦਿਨ ਐਤਵਾਰ ਸਵੇਰ ਦੇ ਸਮਾਗਮ ਜੋ ਸਾਢੇ ਸੱਤ ਵਜੇ ਤੋਂ ਲੈ ਕੇ ਤਕਰੀਬਨ ਬਾਰਾਂ ਵਜੇ ਤੱਕ ਦਾਸ ਦੇ ਗ੍ਰਹਿ ਵਿਖੇ ਗਲੀ ਨੰਬਰ ਚਾਰ ਸੈਕਟਰ ਨੰਬਰ ਸੱਤ ਗੁਰੂ ਨਾਨਕ ਨਗਰ ਜੰਮੂ ਵਿਖੇ ਹੋਣਗੇ, ਜਿਹਦੇ ਵਿੱਚ ਸਾਰੀ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ, ਜੋ ਅਸੀਂ ਇੱਕ ਵਿਸ਼ੇਸ਼ ਮੈਂ ਬੇਨਤੀ ਕਰਨਾ ਚਾਹੁੰਦਾ ਵੀਰ ਜੀ, ਜੋ ਅਸੀਂ ਅਖੰਡ ਪਾਠ ਸਾਹਿਬ ਸ਼ੁਰੂ ਕਰਵਾ ਰਹੇ ਹਾਂ ਦੋ ਤਰੀਕ ਨੂੰ, ਯਾਨੀ ਪਰਸੋਂ ਜਦੋਂ ਵੀਰ ਜੀ ਆਉਣਗੇ ਖੁਦ ਉਹ ਅਖੰਡ ਪਾਠ ਸਾਹਿਬ, ਜਦੋਂ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲੇ ਆਇਆ ਕਰਦੇ ਸਨ, ਉਹ ਖੁਦ ਮੇਰੇ ਘਰ ਉਹਨਾਂ ਨੇ ਦੋ ਹਜ਼ਾਰ ਦੋ ਵਿੱਚ ਪ੍ਰਕਾਸ਼ ਕੀਤਾ ਸੀ। ਸੋ ਉਦੋਂ ਵੀ ਅਸੀਂ ਬੜੇ ਉਤਸ਼ਾਹਿਤ ਹੋ ਕੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰੀ ਸੀ ਔਰ ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਸੀ, ਅਸੀਂ ਅਖੰਡ ਪਾਠ ਸਾਹਿਬ ਦੇ ਘਰਾਂ ਰਖਾ ਲੈਂਦੇ ਹਾਂ, ਮਗਰ ਅਖੰਡ ਪਾਠ ਸਾਹਿਬ ਭਾਈ ਸਾਹਿਬ ਇਕੱਲੇ ਤੇ ਬਾਬਾ ਜੀ ਇਕੱਲੇ।
ਬਾਬਾ ਜੀ ਕਰ ਲਏ।
ਇਹ ਮੈਂ ਬੇਨਤੀ ਕਰਾਂਗਾ, ਸਾਡੇ ਘਰ 'ਚ ਕੀ ਹੋਏਗਾ, ਹਰ ਸੰਗਤ ਨੂੰ ਅੱਧਾ ਅੱਧਾ ਘੰਟਾ ਬੈਠ ਕੇ ਵੀਰ ਜੀ ਖੁਦ ਆਪਣੇ ਹੱਥਾਂ ਡਿਊਟੀ ਲਿਖਦੇ ਹਨ ਵੀ ਬੈਠ ਕੇ ਸੁਣਨਾ ਹੈ। ਪਹਿਲੇ ਪਰਿਵਾਰ ਨੂੰ ਸੁਣਾਉਂਦੇ ਹਨ, ਪਰਿਵਾਰ ਦੇ ਸਾਰੇ ਜੀ ਬੈਠਣਗੇ, ਉਹਨਾਂ ਦੇ ਨਾਮ ਲਿਖੇ ਜਾਣਗੇ, ਅੱਧਾ ਅੱਧਾ ਘੰਟਾ ਸਾਰੀ ਡਿਊਟੀ ਦੇਣਗੇ। ਇਹ ਜਿਹੜਾ ਮੇਨ ਫਲਸਫਾ ਹੈ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇਹ ਫਲਸਫਾ ਤਾਂ ਹੀ ਪੂਰਾ ਹੁੰਦਾ ਹੈ ਜੇ ਅਸੀਂ ਬਾਣੀ ਸੁਣਾਂਗੇ। ਜਦ ਤੱਕ ਕੋਈ ਗੱਲ ਸੁਣਾਂਗੇ ਨਹੀਂ, ਸਾਨੂੰ ਫਾਇਦਾ ਨਹੀਂ ਹੋਣਾ। ਜਿਉਂ ਕਿਸੇ ਦਾ ਅਸੀਂ ਕੌੜਾ ਬਚਨ ਸੁਣਦੇ ਹਾਂ, ਅਸੀਂ ਇੱਕਦਮ ਕ੍ਰੋਧਿਤ ਹੋ ਜਾਂਦੇ ਹਾਂ, ਗੁੱਸਾ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਦੇ ਬਚਨ ਸੁਣ ਕੇ ਸਾਡੇ ਅੰਦਰ ਸ਼ਾਂਤੀ ਹੁੰਦੀ ਹੈ, ਮਨ ਨੂੰ ਕੋਮਲਤਾ ਆਉਂਦੀ ਹੈ, ਨਿਮਰਤਾ ਆਉਂਦੀ ਹੈ, ਹਉਮੈ ਖਤਮ ਹੁੰਦੀ ਹੈ। ਜਿਸ ਦਿਨ ਸਾਡੇ ਅੰਦਰ ਹਉਮੈ ਮਰ ਗਈ, ਮੈਂ ਮਰ ਗਈ ਨਾ, ਸਮਝੋ ਸਾਡਾ ਜੀਵਨ ਸਫਲ ਹੋ ਗਿਆ। ਇਹ ਜੋ ਸਮਾਗਮ ਦਾ ਵੇਰਵਾ ਦੱਸਿਆ, ਮੈਂ ਸਾਰੀ ਸੰਗਤਾਂ ਨੂੰ ਬੇਨਤੀ ਕਰਾਂਗਾ, ਜੰਮੂ ਕਸ਼ਮੀਰ ਕੀ ਪੁੰਛ, ਰਜੌਰੀ, ਉਧਮਪੁਰ ਮੈਂ ਹਰ ਜਗ੍ਹਾ ਇਸ਼ਤਿਹਾਰ ਭੇਜੇ ਹਨ, ਕਠੂਆ ਵਿਖੇ ਵੀ ਇਸ਼ਤਿਹਾਰ ਭੇਜੇ ਹਨ। ਸੋ ਮੈਂ ਬੇਨਤੀ ਕਰਦਾ ਸਾਰੀ ਸੰਗਤਾਂ ਨੂੰ ਇਹ ਲਾਹਾ ਲਓ ਜੋ ਭਾਈ ਸਾਹਿਬ ਦੀ ਆਪਣੀ ਕਮਾਈ ਤੇ ਉਹਦੇ ਬਾਅਦ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਨੇ ਆਪਣੀ ਕਮਾਈ ਕਰਕੇ ਸਮਾਗਮਾਂ ਵਿੱਚ ਥਾਂ ਥਾਂ ਜਾ ਕੇ ਕੁਝ ਸ਼ਬਦ ਨਾਲ ਸੰਗਤਾਂ ਜੋੜ ਰਹੇ ਹਨ। ਆਸ ਕਰਦਾ ਹਾਂ ਆਪ ਜੀ ਦੇ ਮੀਡੀਆ ਰਾਹੀਂ ਜੋ ਹੋਂਦ ਚੈਨਲ,
ਅਖੰਡ
ਅਖੰਡ ਬਾਣੀ ਤੇ ਜਿਹੜੇ ਇੱਕ ਬਾਣੀ ਚੈਨਲ, ਕਿਉਂਕਿ ਇੱਕ ਬਾਣੀ ਚੈਨਲ ਵੀ ਕਾਫੀ ਸਮੇਂ ਤੋਂ ਨਿਭਾ ਰਹੇ ਹਨ ਸੇਵਾਵਾਂ, ਹੁਣ ਹੋਰ ਚੈਨਲ ਨੇ ਵੀ ਆਪਣੀ ਸੇਵਾਵਾਂ ਬਿਲਕੁਲ ਟੁੱਟ ਕੇ ਦੇ ਰਹੇ ਹਨ। ਮੈਂ ਦੇਖਿਆ ਜਿੱਥੇ ਵੀ ਕੋਈ ਵੀ ਪਹੁੰਚਦਾ ਉੱਥੇ ਪਹੁੰਚ ਕੇ ਬੜਾ ਪ੍ਰਚਾਰ ਪ੍ਰਸਾਰ ਕਰ ਰਹੇ ਹਨ। ਇਸ ਵਾਸਤੇ ਅੱਜ ਚੈਨਲ ਇਹਨਾਂ ਦੀ ਬੜੀ ਜ਼ਰੂਰਤ ਹੈ ਕਿ ਜਿੱਥੇ ਸਾਡਾ ਮੈਸੇਜ ਪਹੁੰਚ ਸਕੇ, ਕੋਨੇ ਕੋਨੇ ਤੱਕ, ਹਰ ਕੋਨੇ ਤੱਕ ਮੈਸੇਜ ਪਹੁੰਚ ਸਕਦਾ ਹੈ। ਮੈਂ ਇਤਨਾ ਹੀ ਬੇਨਤੀ ਕਰਾਂਗਾ ਤੇ ਹੁਣ ਮੇਰੀ ਇਹੀ ਬੇਨਤੀ ਹੈ ਕਿ ਆਪ ਜੀ ਹਾਂ ਕੱਲ੍ਹ ਭਾਈ ਸਾਹਿਬ ਸਾਢੇ ਤਿੰਨ ਵਜੇ ਨਾਲ ਕੁੰਜਵਾਨੀ ਪਹੁੰਚਣਗੇ।
ਕੱਲ੍ਹ ਆ ਰਹੇ ਨੇ ਭਾਈ ਸਾਹਿਬ ਹੋਰੀ ਤੇ ਉਹਨਾਂ ਦੇ
ਉੱਥੇ ਇੱਕ ਮੇਰੇ ਵੀਰ ਹਨ ਹਰਮੀਤ ਸਿੰਘ ਜੀ, ਉਹਨਾਂ ਦਾ ਉੱਥੇ ਲੱਕੜ ਦਾ ਕੰਮ ਹੈ। ਉਹ ਬੜੀ ਸ਼ਰਧਾ ਨਾਲ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਨੂੰ ਆਪਣੇ ਉਹਨਾਂ ਦੇ ਚਰਨ ਪਰਸੇ ਸਨ। ਉੱਥੇ ਹੀ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਆ ਕੇ ਥੋੜ੍ਹੀ ਦੇਰ ਬੈਠਣਗੇ। ਉੱਥੋਂ ਅਸੀਂ ਸੰਗਤੀ ਰੂਪ ਵਿੱਚ ਉਹਨਾਂ ਨੂੰ ਲੈ ਕੇ ਘਰ ਆਵਾਂਗੇ ਜਾਂ ਸਮਾਂ ਹੋਇਆ ਤੇ ਸਿੱਧਾ ਹੀ ਅਸੀਂ ਗੁਰਦੁਆਰਾ ਸਾਹਿਬ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਬੂਪਿੰਦਰ ਸਿੰਘ ਜੀ, ਗੁਰਸ਼ਬਦ ਪ੍ਰਚਾਰ ਸਭਾ ਸੁਹਾਨਾ ਬ੍ਰਾਂਚ ਜੰਮੂ ਦੇ ਜਿਹੜੇ ਮੁੱਖ ਸੇਵਾਦਾਰ ਹਨ ਤੇ ਬਿਲਕੁਲ ਸੁਚੱਜੇ ਢੰਗ ਦੇ ਨਾਲ ਸਾਲਾਨਾ ਗੁਰਮਤਿ ਸਮਾਗਮ ਦਾ ਜਿੰਨਾ ਵੀ ਵੇਰਵਾ ਸੀ ਆਪ ਜੀ ਤੱਕ ਪਹੁੰਚਾਇਆ। ਆਪਾਂ ਪਹਿਲੇ ਵੀ ਕਹਿੰਦੇ ਹੁੰਦੇ ਆ, ਜੋ ਮੈਂ ਲਾਸਟ ਦੇ ਵਿੱਚ ਵੀਰ ਜੀ ਤੋਂ ਪੁੱਛ ਰਿਹਾ ਸੀ ਕਿ ਸਟੇਜ ਦੇ ਉੱਤੇ ਨਿਭਾਉਣ ਦੀ ਜੋ ਪ੍ਰਚਾਰ ਦੀ ਜੋ ਤਰੀਕਾ ਹੁੰਦਾ ਉਹ ਕਿਹੋ ਜਿਹਾ ਹੋਣਾ ਚਾਹੀਦਾ। ਇੱਕ ਰਿਸਪੌਂਸੀਬਲ ਸਿਟੀਜ਼ਨ ਹੋਣ ਦੇ ਨਾਤੇ ਆਪਣੀ ਸੁਸਾਇਟੀ ਦੇ ਇਹ ਚੀਜ਼ ਖੁਦ ਵੀ ਸੋਚਦਾ ਕਈ ਵਾਰੀ ਕਿ ਜਦੋਂ ਸੰਗਤਾਂ ਕਮੈਂਟ ਸੈਕਸ਼ਨ ਦੇ ਵਿੱਚ ਨੈਗੇਟਿਵ ਕਮੈਂਟਸ ਆਉਂਦੇ ਨੇ ਜਾਂ ਫਿਰ ਆਪਣੇ ਪਲੇਟਫਾਰਮ ਦੇ ਉੱਤੇ ਨੈਗੇਟਿਵ ਵੀਡੀਓ ਫੈਲਾ ਕੇ ਇੱਕ ਨੈਗੇਟਿਵਿਟੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਚੀਜ਼ ਤੋਂ ਆਪਾਂ ਬਚਣਾ, ਕਿਉਂਕਿ ਮੈਂ ਪਹਿਲਾਂ ਕਿਹਾ ਇਤਿਹਾਸ ਇੰਨਾ ਜ਼ਿਆਦਾ ਕਿ ਜਦੋਂ ਆਪਾਂ ਆਪਣੇ ਇਤਿਹਾਸ ਨੂੰ ਆਪਣੀ ਸੰਗਤ ਤੱਕ ਜਾਂ ਪੂਰੇ ਸਮਾਜ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਨਾ, ਸਾਡੇ ਕੋਲ ਵਕਤ ਘੱਟ ਰਹਿ ਜਾਏਗਾ। ਇਤਿਹਾਸ ਇੰਨਾ ਜ਼ਿਆਦਾ ਹੈ, ਗੁਰੂ ਸਾਹਿਬਾਂ ਦੇ ਇੰਨਾ ਇਤਿਹਾਸ, ਇੰਨੇ ਸ਼ਬਦ, ਇੰਨੀ ਗੁਰਬਾਣੀ ਦੇ ਰਾਹੀਂ ਆਪਾਂ ਇੰਨਾ ਪ੍ਰਚਾਰ ਕਰ ਸਕਦੇ ਹਾਂ ਕਿ ਸੰਗਤ ਨੂੰ ਇੱਧਰ ਉੱਧਰ ਭਟਕਣ ਦੀ ਜ਼ਰੂਰਤ ਹੀ ਨਹੀਂ ਪੈਣੀ। ਤੇ ਨਾਲ ਹੀ ਜਦੋਂ ਕੋਈ ਨਵਾਂ ਬੱਚਾ ਗੁਰਦੁਆਰਾ ਸਾਹਿਬ ਜਾਂ ਉਹਨੂੰ ਮਹੀਨੇ ਬਾਅਦ, ਦੋ ਮਹੀਨੇ ਬਾਅਦ ਜਾਣ ਦਾ ਮੌਕਾ ਮਿਲਦਾ ਹੈ। ਕਈ ਵਾਰੀ ਮਜ਼ਾਕ ਦੇ ਵਿੱਚ ਵੀ ਪ੍ਰਬੰਧਕ ਜਾਂ ਸੇਵਾਦਾਰ ਜਾਂ ਕੋਈ ਵੀਰ ਖੜਾ ਹੋ ਕੇ ਕਹਿੰਦਾ ਕਿ ਅੱਜ ਮੌਕਾ ਮਿਲ ਗਿਆ ਗੁਰਦੁਆਰਾ ਸਾਹਿਬ ਆਉਣ ਦਾ। ਇਹੋ ਜਿਹੀ ਗੱਲਾਂ ਨਹੀਂ ਹੋਣੀ ਚਾਹੀਦੀਆਂ। ਗੁਰੂ ਸਾਹਿਬ ਜੀ ਦਾ ਦਰ ਚੌਵੀ ਇੰਟੂ ਸੱਤ ਖੁੱਲ੍ਹਾ ਹੈ, ਜਦ ਕਿਸੇ ਨੂੰ ਮੌਕਾ ਮਿਲਦਾ ਜਾਏ, ਸਾਨੂੰ ਚਾਹੀਦਾ ਉਹਨੂੰ ਪਿਆਰ ਦੇ ਨਾਲ, ਜਾਂ ਗੁਰੂ ਪਾਤਸ਼ਾਹ ਹਰ ਆਪਣੇ ਗੁਰਸਿੱਖ ਨੂੰ ਗਲਵੱਕੜੀ ਦੇ ਵਿੱਚ ਲੈਣ ਨੂੰ ਤਿਆਰ ਹੁੰਦੇ ਨੇ, ਉਹ ਚਾਹੇ ਸਾਲ ਦਾ ਜਾਏ ਜਾਂ ਦੋ ਸਾਲ ਦਾ ਜਾਏ। ਬਟ ਸਪੈਸ਼ਲੀ ਤੌਰ ਤੇ ਮੈਂ ਪਹਿਲੇ ਕਹਿੰਦਾ ਕਿ ਗੁਰੂ ਸਾਹਿਬ ਜੀ ਉਸੇ ਸਿੱਖ ਨੂੰ ਪਿਆਰ ਕਰਦੇ ਨੇ ਜੋ ਆਪਣੇ ਰਹਿਤ ਮਰਿਆਦਾ ਦੇ ਤੌਰ ਤੇ ਆਪਣਾ ਚੱਲ ਰਿਹਾ ਹੈ, ਤੇ ਸਾਡਾ ਫਰਜ਼ ਹੋਣਾ ਚਾਹੀਦਾ ਕਿ ਅੰਮ੍ਰਿਤ ਵੇਲੇ ਨੂੰ ਸੰਭਾਲ ਕੇ ਇੱਕ ਅੱਛੇ ਤਰੀਕੇ ਦੇ ਨਾਲ ਆਪਣੇ ਸਮਾਜ ਦੀ ਸਿਰਜਣਾ ਕਰ ਸਕੀਏ, ਤਾਂ ਕਿ ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀ ਆਈਡੀਓਲੋਜੀ ਹੈ ਸਾਰਿਆਂ ਦੇ ਲਈ ਇੱਕੋ ਜਿਹੀ ਹੈ, ਸਾਰਾ ਸਮਾਜ ਉਹਨਾਂ ਦੇ ਲਈ ਇੱਕੋ ਹੈ। ਤਾਂ ਹੀ ਤਾਂ ਜਦੋਂ ਗੁਰਸਿੱਖ ਦਾ ਜਦੋਂ ਸਟਾਰਟ ਹੁੰਦਾ ਹੈ, ਗੁਰਬਾਣੀ ਆਪਾਂ ਪੜ੍ਹਨਾ ਸਟਾਰਟ ਕਰਦੇ ਹਾਂ, ਇੱਕ ਓੰਕਾਰ ਤੋਂ ਕਰਦੇ ਹਾਂ। ਆਪ ਜੀ ਸਮਝ ਸਕਦੇ ਹੋ ਕਿੰਨਾ ਵੱਡਾ ਫਲਸਫਾ ਹੈ। ਤੇ ਸਪੈਸ਼ਲੀ ਤੌਰ ਤੇ ਜੋ ਇਹ ਪ੍ਰੋਗਰਾਮ ਹੈ, ਵੀਰ ਜੀ ਨੇ ਨਾਮ ਲੈਣ, ਸਾਰਾ ਹੀ ਮੀਡੀਆ ਹਮੇਸ਼ਾ ਕੋਸ਼ਿਸ਼ ਕਰਦਾ ਹੈ ਕਿ ਪ੍ਰਚਾਰ ਦਾ ਜਿਹੜਾ ਵੀ ਸਿੱਧਾ ਸਰੋਤ ਆਪਾਂ ਉਹਨਾਂ ਦੇ ਘਰਾਂ ਤੱਕ ਪਹੁੰਚਾ ਸਕੀਏ, ਜਿਹੜੇ ਬਜ਼ੁਰਗ ਜਿਹੜੇ ਨਹੀਂ ਆ ਸਕਦੇ, ਦੂਰ ਪਾਰ ਦੀ ਸੰਗਤ ਹੈ। ਆਪਾਂ ਤਤਪਰ ਹਾਂ ਤੁਹਾਡੇ ਸੇਵਾਵਾਂ ਦੇ ਲਈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪ ਜੀ ਨੇ ਕੀਮਤੀ ਸਮਾਂ ਦਿੱਤਾ ਹੈ, ਜਿਸ ਤੇ ਸਾਰੀ ਦੀ ਡਿਟੇਲ ਸੰਗਤਾਂ ਤੱਕ ਪਹੁੰਚਾਈ ਹੈ।
ਮੈਂ
ਜਦੋਂ ਵੀ ਅਗਰ ਕਿਧਰੇ ਜ਼ਰੂਰਤ ਹੁੰਦੀ, ਆਪਾਂ ਸ਼ਾਨਾ ਬਸ਼ਾਨਾ ਆਪ ਜੀ ਦੇ ਨਾਲ ਖੜੇ ਹਾਂ, ਕਿਉਂਕਿ ਜੋ ਇਨੀਸ਼ੀਏਟਿਵ ਜੋ ਵੀਰ ਹੋਰਾਂ ਨੇ, ਜੋ ਸਾਡੀ ਪੂਰੀ ਟੀਮ ਨੇ ਲਿਆ ਕਿ ਸਾਰੇ ਸਿੱਖੀ ਪ੍ਰਚਾਰ ਨੂੰ ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਕਿੱਦਾਂ ਸਮਾਜ ਦੇ ਵਿੱਚ ਲੈ ਕੇ ਜਾਣਾ, ਆਪਾਂ ਕੋਸ਼ਿਸ਼ ਕਰ ਰਹੇ ਹਾਂ। ਅਗਰ ਕੁਝ ਕਨਕਲੂਡ ਕਰਨਾ ਚਾਹੁੰਦੇ ਹੋ ਤੁਸੀਂ?
ਹਾਂ, ਮੈਂ ਇੱਕ ਬਸ ਮੈਸੇਜ ਦੇਣਾ ਚਾਹੁੰਦਾ। ਅਸੀਂ ਸਾਰਾ ਕਹਿੰਦੇ ਖਾਲਸਾ ਰਾਜ ਮਿਲੇ, ਖਾਲਸਾ ਰਾਜ ਮਿਲੇ। ਉਹ ਉਦੋਂ ਹੀ ਮਿਲੇਗਾ ਜਦੋਂ ਤੁਸੀਂ ਸਾਰੇ ਗੁਰਸਿੱਖ ਬਣ ਕੇ, ਅੰਮ੍ਰਿਤਧਾਰੀ ਹੋ ਕੇ ਗੁਰਸ਼ਬਦ ਨਾਲ ਜੁੜ ਜਾਵਾਂਗੇ। ਹੋਰ ਕੋਈ ਤਰੀਕਾ ਨਹੀਂ ਕਿ ਜੇ ਅਸੀਂ ਹੁਣ ਤੱਕ ਅਸੀਂ ਬਾਣੀ ਨਹੀਂ ਪੜ੍ਹਦੇ, ਅੰਮ੍ਰਿਤ ਵੇਲੇ ਨਹੀਂ ਉੱਠਦੇ, ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਸੰਗਤ ਨਹੀਂ ਬੈਠਦੇ ਤੇ ਕਹੀਏ ਖਾਲਸਾ ਰਾਜ ਚਾਹੀਦਾ, ਸਿੱਖ ਰਾਜ ਚਾਹੀਦਾ, ਉਹ ਕਿਵੇਂ ਹੋਏਗਾ? ਉਹ ਤਾਂ ਹੀ ਮਿਲੇਗਾ ਜੇ ਅਸੀਂ ਸਾਰੇ ਪੂਰਨ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਆਪਣਾ ਸੁਚੱਜਾ ਜੀਵਨ ਬਤੀਤ ਕਰਾਂਗੇ। ਨਸ਼ਾ ਮੁਕਤ ਸਾਡਾ ਜੀਵਨ ਹੋਏਗਾ, ਨਸ਼ਾ ਮੁਕਤ ਸਮਾਜ ਹੋਏਗਾ, ਤਾਂ ਹੀ ਅਸੀਂ ਆਪਣੇ ਆਪ ਨੂੰ ਸਿੱਖ ਕਹਾ ਸਕਦੇ ਹਾਂ। ਮੈਂ ਵੀ ਅਰਦਾਸ ਕਰਦਾ, ਸਤਿਗੁਰੂ ਮੈਂ ਵੀ ਜਿੰਦੇ ਜੀ ਕਦੇ ਸਿੱਖ ਅਖਵਾ ਸਕਾਂ। ਉਹਦੇ ਵਾਸਤੇ ਮੈਂ ਤਿਆਰੀ ਕਰ ਰਿਹਾ ਕਿ ਮੈਂ ਹਾਲੇ ਤੱਕ ਸਿੱਖ ਨਹੀਂ ਬਣ ਸਕਿਆ। ਸਿੱਖ ਕਹਿਣਾ ਬੜਾ ਆਸਾਨ ਹੈ, ਸਿੱਖ ਬਣਨਾ ਬੜਾ ਮੁਸ਼ਕਲ ਹੈ। ਆਪਣੇ ਰੋਮਾਂ ਦੀ ਬੇਅਦਬੀ ਨਾ ਕਰੀਏ, ਬਾਲਾਂ ਨੂੰ ਨਾ ਰੰਗੀਏ, ਗੁਰ ਸ਼ਬਦ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਮੈਨੂੰ ਲੱਗਦਾ ਜਦੋਂ ਆਪਾਂ ਪੜ੍ਹਾਂਗੇ, ਸਮਝਾਂਗੇ, ਦੁੱਖ ਬਾਹਰ ਛੱਡ ਕੇ ਸੁੱਖਾਂ ਦਾ ਪ੍ਰਕਾਸ਼ ਮਹਾਰਾਜ ਜੀ ਦੇ ਕੋਲ ਜਾ ਕੇ ਝੋਲੀ ਅੱਡ ਕੇ ਜਦੋਂ ਉਹਨਾਂ ਕੋਲੋਂ ਮੰਗਾਂਗੇ ਨਾ ਕਿ ਗੁਰੂ ਪਾਤਸ਼ਾਹ, ਜੋ ਆਪ ਜੀ ਨੇ ਚਾਰ ਸਾਹਿਬਜ਼ਾਦੇ ਵਾਰ ਕੇ ਜੋ ਫਲਸਫਾ ਖਾਲਸੇ ਦਾ ਵੇਖਿਆ ਸੀ, ਪੂਰਨ ਰੂਪ ਤੋਂ ਆਪਾਂ ਉਸ ਖਾਲਸੇ ਦੇ ਨਾਲ ਬਣ ਕੇ ਨਿੱਧਰ ਸਕੇ, ਜਦੋਂ ਇਸ ਜਹਾਨੋਂ ਰੁਖਸਤ ਹੋਈਏ ਤੇ ਆਪਣੇ ਬਾਪੂ ਜੀ ਦੀ ਗਲਵੱਕੜੀ ਦੇ ਵਿੱਚ ਜਾ ਕੇ ਚੀਜ਼ ਸਮਝ ਸਕੀਏ ਕਿ ਆਪਾਂ ਆਪ ਜੀ ਦੇ ਉਪਦੇਸ਼ਾਂ ਦੇ ਉੱਤੇ ਖਰੇ ਉਤਰੇ ਹਾਂ। ਬਹੁਤ ਬਹੁਤ ਧੰਨਵਾਦ ਵੀਰ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।